ਦੇਖੋ, ਜੋ ਇਲਜ਼ਾਮ ਖਹਿਰਾ ਸਾਹਿਬ ਲਗਾ ਰਹੇ ਨੇ, ਉਹ ਮਟੀਰੀਅਲ ਉਹਨਾਂ ਦੇ ਕੋਲ ਹੈ, ਉਹਨਾਂ ਦੀ ਸੋਚ ਹੈ, ਉਹ ਆਪਣੇ ਹਿਸਾਬ ਦੇ ਨਾਲ ਉਹ ਆਪਣੀ ਰਾਜਨੀਤੀ ਕਰ ਰਹੇ ਨੇ। ਮੇਰੀ ਤਾਰੀਫ ਕਰਦੇ ਨੇ, ਸ਼ਲਾਘਾ ਕਰਦੇ ਨੇ ਤੇ ਮੈਂ ਉਹਨਾਂ ਦਾ ਧੰਨਵਾਦੀ ਹਾਂ। ਉਹ ਵੀ ਦੇਖੋ, ਜਦੋਂ ਉਹਨਾਂ ਦੀ ਗ੍ਰਿਫਤਾਰੀ ਹੋਈ ਸੀਗੀ, ਨਜਾਇਜ਼ ਗ੍ਰਿਫਤਾਰੀ ਸੀਗੀ, ਮੀਡੀਆ ਦੇ ਵਿੱਚ ਵੀ ਮੈਂ ਗੱਲ ਰੱਖੀ ਸੀ। ਸਭ ਤੋਂ ਜ਼ਿਆਦਾ ਮੈਂ ਆਪਣੇ ਪਾਰਟੀ ਫੋਰਮ ਤੇ ਇਹ ਗੱਲ ਰੱਖੀ ਸੀ ਕਿ ਇਹ ਗ੍ਰਿਫਤਾਰੀ ਨਜਾਇਜ਼ ਹੋਈ ਹੈ। ਔਰ ਖਾਸ ਕਰਕੇ ਜਿਸ ਦਿਨ ਉਹਨਾਂ ਦੀ ਜ਼ਮਾਨਤ ਹੋ ਗਈ ਸੀ, ਜ਼ਮਾਨਤ ਹੋ ਗਈ ਸੀ, ਉਸ ਦਿਨ ਦੁਬਾਰਾ ਉਹਨਾਂ ਨੂੰ ਜੇਲ੍ਹ ਦੇ ਬਾਹਰੋਂ ਹੀ ਗ੍ਰਿਫਤਾਰ ਕਰ ਲਿਆ ਗਿਆ। ਮੈਂ ਉਸ ਚੀਜ਼ ਦੇ ਖਿਲਾਫ ਸੀਗਾ, ਠੀਕ ਹੈ, ਕਿਉਂਕਿ ਇਹ ਚੀਜ਼ ਦੇਖੋ ਇਨਸਾਨੀਅਤ ਦੇ ਖਿਲਾਫ ਹੈ। ਇਹ ਚੀਜ਼ ਇਨਸਾਨੀਅਤ, ਜੇਕਰ ਅਦਾਲਤ ਜ਼ਮਾਨਤ ਦੇ ਰਹੀ ਹੈ, ਤੁਸੀਂ ਬਾਹਰੋਂ ਦੋ ਚਾਰ ਮੈਂ ਹਮੇਸ਼ਾ ਦੋ ਚਾਰ ਪੰਜ ਦਸ ਪੁਲਿਸ ਅਫਸਰ ਨੇ ਜੀ, ਹਰ ਸਰਕਾਰਾਂ ਨੂੰ ਉਹੀ ਖਰਾਬ ਕਰਦੇ ਨੇ। ਤੇ ਉਹੀ ਅਫਸਰ ਅਕਾਲੀ ਦਲ ਦੀ ਸਰਕਾਰ ਦੇ ਵਿੱਚ, ਉਹੀ ਅਫਸਰ ਕਾਂਗਰਸ ਦੀ ਸਰਕਾਰ ਦੇ ਵਿੱਚ ਤੇ ਉਹੀ ਅਫਸਰ ਫਿਰ ਸਾਡੀ ਸਰਕਾਰ ਦੇ ਵਿੱਚ ਆ ਗਏ ਨੇ।
ਨਹੀਂ, ਉਹ ਡਿਬਰੂਗੜ੍ਹ ਨਹੀਂ ਜਾਣੇ ਚਾਹੀਦੇ ਸਰ ਜਿਹੜੇ
ਉਹਨਾਂ ਦੀ ਨਜ਼ਰ, ਸੁਣੋ ਤੋਂ ਸੁਣੋ ਨਾ, ਸੁਣੋ, ਉਹਨਾਂ ਦੀ ਨਜ਼ਰ ਸਾਡੀ ਸਰਕਾਰ ਤੇ ਵੀ ਪੈ ਗਈ ਤੇ ਜੇ ਸਰਕਾਰ ਤੇ ਉਹਨਾਂ ਦੀ ਨਜ਼ਰ ਪੈ ਜਾਂਦੀ ਹੈ, ਮੇਰੇ ਅੰਦਰ ਦੁੱਖ ਦਰਦ ਕਿਉਂ ਹੈ ਕਿ ਸਾਡੀ ਸਰਕਾਰ ਦੇ ਉੱਤੇ ਵੀ ਉਹਨਾਂ ਦੀ ਨਜ਼ਰ ਪੈ ਗਈ ਹੈ। ਤਾਂ ਜੋ ਹਾਲ ਉਹਨਾਂ ਅਫਸਰਾਂ ਨੇ ਕਾਂਗਰਸ ਦਾ ਕੀਤਾ, ਅਕਾਲੀ ਦਲ ਬੀਜੇਪੀ ਦਾ ਕੀਤਾ, ਉਹ ਹਾਲ ਸਾਡੀ ਪਾਰਟੀ ਦਾ ਨਾ ਹੋ ਜਾਵੇ। ਇਹੀ ਦੁੱਖ ਹੈ, ਇਹੀ ਦਰਦ ਹੈ। ਤੇ ਖਹਿਰਾ ਸਾਹਿਬ ਦੀ ਗ੍ਰਿਫਤਾਰੀ ਤੇ ਅਸੀਂ ਵੀ ਮਤਲਬ ਆਬਜੈਕਸ਼ਨ ਕੀਤਾ ਕਿ ਅਸੀਂ ਵੈਂਡੇਟਾ ਦੀ ਗੱਲ ਕਰਦੇ ਹਾਂ ਤਾਂ ਖੁਦ ਤਾਂ ਵੈਂਡੇਟਾ ਨਹੀਂ ਕਰਨਾ ਚਾਹੀਦਾ ਹੈ। ਤੇ ਇਸ ਚੀਜ਼ ਦੇ ਇੱਕ ਪੱਤਰਕਾਰ ਨੂੰ ਗ੍ਰਿਫਤਾਰ ਕੀਤਾ ਗਿਆ ਲੁਧਿਆਣੇ ਦੇ ਵਿੱਚ, ਪਿਛਲੇ ਮਤਲਬ ਸਾਲ ਗ੍ਰਿਫਤਾਰ ਕੀਤਾ ਗਿਆ। ਟਾਈਮਸ ਨਾਓ ਦੀ ਪੱਤਰਕਾਰ ਸੀਗੀ, ਇੱਕੀ ਬਾਈ ਸਾਲ ਦੀ ਉਮਰ ਸੀਗੀ, ਉਹਦਾ ਕੋਈ ਕਸੂਰ ਨਹੀਂ ਸੀਗਾ। ਤਾਂ ਮੰਨ ਲਓ ਪੁਲਿਸ ਵਾਲੇ ਆਪਣਾ ਨੰਬਰ ਬਣਾਉਣ ਵਾਸਤੇ ਜਾਂ ਕਿਸੇ ਰਾਜਨੀਤਿਕ ਦੇ ਇਸ਼ਾਰੇ ਤੇ ਇਸ ਤਰ੍ਹਾਂ ਦਾ ਕੰਮ ਕਰ ਰਹੇ ਨੇ, ਨੁਕਸਾਨ ਕਿਸ ਦਾ ਹੋਣਾ ਹੈ ਜੀ, ਤੁਸੀਂ ਦੱਸੋ।
ਇਹ ਮਾਸਟਰ
ਕੌਰ ਸਾਹਿਬ, ਆਮ ਆਦਮੀ ਪਾਰਟੀ ਹਮੇਸ਼ਾ ਆਰੋਪ ਲਗਾਉਂਦੀ ਸੀ ਕਾਂਗਰਸ ਦੇ ਉੱਪਰ, ਬਹੁਤ ਸਾਰੇ ਮੰਤਰੀ ਵੀ ਸਾਬਕਾ ਦੇ ਅੰਦਰ ਕੀਤੇ, ਉਧਰੋਂ ਲਿਆ ਲਿਆ ਕੇ ਆਪਣੇ ਕੈਂਡੀਡੇਟ ਬਣਾਏ ਜਾ ਰਹੇ ਨੇ। ਵੀ ਇਹਨਾਂ ਕੋਲ ਵੀ ਕੋਈ ਮਸ਼ੀਨ ਹੈਗੀ ਹੈ ਆਮ ਆਦਮੀ ਪਾਰਟੀ ਕੋਲ ਵੀ, ਵੀ ਜਦੋਂ ਕਾਂਗਰਸ ਹੁੰਦਾ ਬੰਦਾ ਤੇ ਉਹ ਭ੍ਰਸ਼ਟਾਚਾਰੀ ਹੈ, ਤੇ ਜਦੋਂ ਆਪਣੇ ਕੋਲ ਆ ਗਿਆ ਤੇ ਉਹਨੂੰ ਟਿਕਟ।
ਦੇਖੋ, ਜੋ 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 ਪਾਲਿਸੀ ਮੇਕਰ ਨੇ ਪਾਰਟੀ ਦੇ ਵਿੱਚ ਜਾਂ ਸਟ੍ਰੈਟਜੀ ਮੇਕਰ ਨੇ, ਇਹ ਉਹ ਉਹ ਜ਼ਿਆਦਾ ਬਿਹਤਰ ਸਮਝਦੇ ਨੇ। ਲੇਕਿਨ ਨਿੱਜੀ ਤੌਰ ਤੇ ਮੈਂ ਇਸ ਚੀਜ਼ ਦੇ ਖਿਲਾਫ ਹਾਂ। ਕੇਜਰੀਵਾਲ ਨੇ ਸਾਹਿਬ ਨੇ ਕੇਜਰੀਵਾਲ ਸਾਹਿਬ ਨੇ ਉਦੋਂ ਵੀ ਕਿਹਾ ਸੀ ਨਾ ਕਿ ਅਸੀਂ ਕਾਂਗਰਸ ਜਾਂ ਕਿਸੇ ਹੋਰ ਪਾਰਟੀ ਦਾ ਕੂੜਾ ਕਚਰਾ ਨਹੀਂ ਲਿਆਉਣਾ ਹੈ, ਤਾਂ ਅਸੀਂ ਤਾਂ ਉਸ ਸੋਚ ਨੂੰ ਉਸ ਸੋਚ ਨੂੰ ਸਲਾਮ ਕਰਦੇ ਹਾਂ, ਉਸ ਸੋਚ ਤੇ ਚੱਲਦੇ ਹਾਂ ਜੀ, ਠੀਕ ਹੈ ਕਿ ਨਹੀਂ?
ਪਰ ਲਿਆ ਸਾਰਾ ਹੀ।
ਤਾਂ ਸਾਡੀ ਸੋਚ ਵਹੀ ਰਹੇਗੀ ਜੀ, ਸਾਡੀ ਸੋਚ ਵਹੀ ਰਹੇਗੀ, ਲੇਕਿਨ ਜੋ ਸਟ੍ਰੈਟਜੀ ਮੇਕਰ ਨੇ ਸਾਡੀ ਪਾਰਟੀ ਦੇ, ਉਹ ਕੀ ਕਰ ਰਹੇ ਨੇ, ਅਸੀਂ ਕੋਈ ਕਿੰਤੂ ਪਰੰਤੂ ਨਹੀਂ ਕਰਦੇ। ਲੇਕਿਨ ਜਿਹੜਾ ਅਲਾਈਅੰਸ ਦੀ ਗੱਲ ਜੋ ਚੱਲ ਰਹੀ ਸੀਗੀ ਜਾਂ ਚੱਲ ਰਹੀ ਹੈ, ਅਸੀਂ ਉਸ ਅਲਾਈਅੰਸ ਦੇ ਵੀ ਬਿਲਕੁਲ ਖਿਲਾਫ ਹਾਂ, ਕਿਉਂਕਿ ਜੋ ਆਮ ਆਦਮੀ ਪਾਰਟੀ ਆਈ ਸੀਗੀ ਇੰਡੀਆ ਅਗੇਂਸਟ ਕਰਪਸ਼ਨ ਦੇ ਨਾਂ ਤੇ ਆਈ ਸੀਗੀ, ਤਾਂ ਕਰਪਸ਼ਨ ਉਦੋਂ ਇੰਡੀਆ ਦੇ ਵਿੱਚ ਕਾਂਗਰਸ ਦੀ ਹੀ ਸਰਕਾਰ ਸੀਗੀ ਤੇ ਦਿੱਲੀ ਦੇ ਵਿੱਚ ਵੀ ਕਾਂਗਰਸ ਦੀ ਹੀ ਸਰਕਾਰ ਸੀਗੀ। ਤੇ ਜੇਕਰ ਕਾਂਗਰਸ ਦੇ ਨਾਲ ਹੀ ਅਸੀਂ ਗੱਠਜੋੜ ਕਰਾਂਗੇ, ਸੀਟ ਸ਼ੇਅਰਿੰਗ ਹੋਵੇ ਜਾਂ ਨਾ ਹੋਵੇ, ਦੇਖੋ ਦੋ ਚੀਜ਼ਾਂ ਨੇ ਜੀ, ਇੱਕ ਗਠਬੰਧਨ ਹੈ, ਉਹ ਤਾਂ ਹੋ ਗਿਆ ਹੈ, ਉਹ ਹੋ ਗਿਆ ਹੈ।
ਹੋ ਗਿਆ।
ਕੁਝ ਸਟੇਟਾਂ ਦੇ ਵਿੱਚ ਸੀਟ ਸ਼ੇਅਰਿੰਗ ਹੋਈ ਹੈ, ਪੰਜਾਬ ਦੇ ਵਿੱਚ ਹਲੇ ਸੀਟ ਸ਼ੇਅਰਿੰਗ ਨਹੀਂ ਹੋਈ।
ਮੈਂ ਨਿੱਜੀ ਤੌਰ ਤੇ ਇਸ ਚੀਜ਼ ਦੇ ਖਿਲਾਫ ਹਾਂ, ਲੇਕਿਨ ਜੋ ਪਾਰਟੀ ਦੇ ਸਟ੍ਰੈਟਜੀ ਮੇਕਰ ਜੋ ਕਰ ਰਹੇ ਨੇ, ਅਸੀਂ ਕੋਈ ਕਿੰਤੂ ਪਰੰਤੂ ਨਹੀਂ ਕਰਾਂਗੇ।
ਤੁਹਾਡੀ ਕੁਰਬਾਨੀ ਬਹੁਤ ਵੱਡੀ ਹੈ ਤੁਹਾਡੀ
ਸਰ, ਸੁਖਪਾਲ ਖਹਿਰਾ ਨੇ ਇਲਜ਼ਾਮ ਲਗਾਏ ਨੇ ਕਿ ਸੁ- ਜਿਹੜਾ ਰਿੰਕੂ ਹੈ, ਤੁਹਾਡੇ ਜਿਹੜੇ ਹੁਣ ਵੀ ਕੈਂਡੀਡੇਟ ਬਣੇ ਹੋਏ ਨੇ, ਉਹ ਉਹਨਾਂ ਨੂੰ ਜਿਹੜਾ ਹੈ ਅਹ, ਜਿਹੜਾ ਮਿਸਟਰ ਤੁਹਾਡੇ ਰਾਣਾ ਜੀ, ਉਹਨਾਂ ਨੇ ਪਲਾਟ ਕਰਕੇ ਇੱਥੇ ਲਿਆਂਦਾ ਔਰ ਆਪਣਾ ਬੰਦਾ ਅੰਦਰ ਵਾੜਿਆ ਔਰ ਆਮ- ਆਪਣੀ ਸਾਂਠਗਾਂਠ ਕੀਤੀ ਆਮ ਆਦਮੀ ਪਾਰਟੀ ਨਾਲ। ਸੁਖਪਾਲ ਖਹਿਰਾ ਨੇ ਕੱਲ੍ਹ ਬੜੇ ਵੱਡੇ ਇਲਜ਼ਾਮ ਲਗਾਏ ਨੇ ਔਰ ਤੁਹਾਨੂੰ ਵੀ ਐਡਮਾਇਰ ਕਰਦੇ ਨੇ ਕਿਉਂਕਿ ਤੁਹਾਡਾ ਨਾਮ ਲੈਂਦੇ ਨੇ ਜਦੋਂ ਇੱਥੇ ਮੋਰਚੇ ਤੇ ਆਉਂਦੇ ਨੇ, ਤੁਹਾਡੀ ਤਾਰੀਫ ਕਰਦੇ ਨੇ ਕਿ ਬਾਨਵੇਂ ਐਮਐਲਏ ਚੋਂ ਇੱਕ ਕੁੰਵਰ ਵਿਜੈ ਪ੍ਰਤਾਪ ਨੇ ਜਿਹੜੇ ਕਿ ਸੱਚ ਹੱਕ ਦੀ ਗੱਲ ਕਰਦੇ ਨੇ।
ਤੁਹਾਡੀ ਬੜੀ ਤਾਰੀਫ ਕਰਦੇ
ਇਹ ਸਾਰੇ ਦੋਵੇਂ ਚੀਜ਼ਾਂ ਨੂੰ ਕਿਸ ਤਰ੍ਹਾਂ ਦੇਖਦੇ?
ਦੇਖੋ, ਜੋ ਇਲਜ਼ਾਮ ਖਹਿਰਾ ਸਾਹਿਬ ਲਗਾ ਰਹੇ ਨੇ, ਉਹ ਮਟੀਰੀਅਲ ਉਹਨਾਂ ਦੇ ਕੋਲ ਹੈ, ਉਹਨਾਂ ਦੀ ਸੋਚ ਹੈ, ਉਹ ਆਪਣੇ ਹਿਸਾਬ ਦੇ ਨਾਲ ਉਹ ਆਪਣੀ ਰਾਜਨੀਤੀ ਕਰ ਰਹੇ ਨੇ। ਮੇਰੀ ਤਾਰੀਫ ਕਰਦੇ ਨੇ, ਸ਼ਲਾਘਾ ਕਰਦੇ ਨੇ ਤੇ ਮੈਂ ਉਹਨਾਂ ਦਾ ਧੰਨਵਾਦੀ ਹਾਂ। ਉਹ ਵੀ ਦੇਖੋ, ਜਦੋਂ ਉਹਨਾਂ ਦੀ ਗ੍ਰਿਫਤਾਰੀ ਹੋਈ ਸੀਗੀ, ਨਜਾਇਜ਼ ਗ੍ਰਿਫਤਾਰੀ ਸੀਗੀ, ਮੀਡੀਆ ਦੇ ਵਿੱਚ ਵੀ ਮੈਂ ਗੱਲ ਰੱਖੀ ਸੀ। ਸਭ ਤੋਂ ਜ਼ਿਆਦਾ ਮੈਂ ਆਪਣੇ ਪਾਰਟੀ ਫੋਰਮ ਤੇ ਇਹ ਗੱਲ ਰੱਖੀ ਸੀਗੀ ਕਿ ਇਹ ਗ੍ਰਿਫਤਾਰੀ ਨਜਾਇਜ਼ ਹੋਈ ਹੈ। ਔਰ ਖਾਸ ਕਰਕੇ ਜਿਸ ਦਿਨ ਉਹਨਾਂ ਦੀ ਜ਼ਮਾਨਤ ਹੋ ਗਈ ਸੀ, ਜ਼ਮਾਨਤ ਹੋ ਗਈ ਸੀ, ਉਸ ਦਿਨ ਦੁਬਾਰਾ ਉਹਨਾਂ ਨੂੰ ਜੇਲ੍ਹ ਦੇ ਬਾਹਰੋਂ ਹੀ ਗ੍ਰਿਫਤਾਰ ਕਰ ਲਿਆ ਗਿਆ। ਮੈਂ ਉਸ ਚੀਜ਼ ਦੇ ਖਿਲਾਫ ਸੀਗਾ, ਠੀਕ ਹੈ, ਕਿਉਂਕਿ ਇਹ ਚੀਜ਼ ਦੇਖੋ ਇਨਸਾਨੀਅਤ ਦੇ ਖਿਲਾਫ ਹੈ। ਇਹ ਚੀਜ਼ ਇਨਸਾਨੀਅਤ, ਜੇਕਰ ਅਦਾਲਤ ਜ਼ਮਾਨਤ ਦੇ ਰਹੀ ਹੈ, ਤੁਸੀਂ ਬਾਹਰ ਹੋ। ਦੋ ਚਾਰ ਮੈਂ ਹਮੇਸ਼ਾ ਦੋ ਚਾਰ ਪੰਜ ਦਸ ਪੁਲਿਸ ਅਫਸਰ ਨੇ ਜੀ, ਹਰ ਸਰਕਾਰਾਂ ਨੂੰ ਉਹੀ ਖਰਾਬ ਕਰਦੇ ਨੇ ਤੇ ਉਹੀ ਅਫਸਰ ਅਕਾਲੀ ਦਲ ਦੀ ਸਰਕਾਰ ਦੇ ਵਿੱਚ, ਉਹੀ ਅਫਸਰ ਕਾਂਗਰਸ ਦੀ ਸਰਕਾਰ ਦੇ ਵਿੱਚ ਤੇ ਉਹੀ ਅਫਸਰ ਫਿਰ ਸਾਡੀ ਸਰਕਾਰ ਦੇ ਵਿੱਚ ਆ ਗਏ ਨੇ।
ਨਹੀਂ, ਉਹ ਡਿਬਰੂ ਉਹ ਡਿਬਰੂਗੜ੍ਹ ਨਹੀਂ ਜਾਣੇ ਚਾਹੀਦੇ ਸਰ ਜਿਹੜੇ ਇਸ ਤਰ੍ਹਾਂ ਗੱਲ ਕਰ।
ਉਹਨਾਂ ਦੀ ਨਜ਼ਰ, ਸੁਣੋ ਤੋ ਸੁਣੋ ਨਾ, ਸੁਣੋ, ਉਹਨਾਂ ਦੀ ਨਜ਼ਰ ਸਾਡੀ ਸਰਕਾਰ ਤੇ ਵੀ ਪੈ ਗਈ ਤੇ ਜੇ ਸਰਕਾਰ ਤੇ ਉਹਨਾਂ ਦੀ ਨਜ਼ਰ ਪੈ ਜਾਂਦੀ ਹੈ, ਮੇਰੇ ਅੰਦਰ ਦੁੱਖ ਦਰਦ ਕਿਉਂ ਹੈ ਕਿ ਸਾਡੀ ਸਰਕਾਰ ਦੇ ਉੱਤੇ ਵੀ ਉਹਨਾਂ ਦੀ ਨਜ਼ਰ ਪੈ ਗਈ ਹੈ। ਤਾਂ ਜੋ ਹਾਲ ਉਹਨਾਂ ਅਫਸਰਾਂ ਨੇ ਕਾਂਗਰਸ ਦਾ ਕੀਤਾ, ਅਕਾਲੀ ਦਲ, ਬੀਜੇਪੀ ਦਾ ਕੀਤਾ, ਉਹ ਹਾਲ ਸਾਡੀ ਪਾਰਟੀ ਦਾ ਨਾ ਹੋ ਜਾਵੇ ਜੀ। ਇਹੀ ਦੁੱਖ ਹੈ, ਇਹੀ ਦਰਦ ਹੈ। ਤੇ ਖਹਿਰਾ ਸਾਹਿਬ ਦੀ ਗ੍ਰਿਫਤਾਰੀ ਤੇ ਅਸੀਂ ਵੀ ਮਤਲਬ ਆਬਜੈਕਸ਼ਨ ਕੀਤਾ ਕਿ ਅਸੀਂ ਵੈਂਡੇਟਾ ਦੀ ਗੱਲ ਕਰਦੇ ਹਾਂ ਤਾਂ ਖੁਦ ਤਾਂ ਵੈਂਡੇਟਾ ਨਹੀਂ ਕਰਨਾ ਚਾਹੀਦਾ ਹੈ ਨਾ। ਤੇ ਇਸ ਚੀਜ਼ ਦੇ ਇੱਕ ਪੱਤਰਕਾਰ ਨੂੰ ਗ੍ਰਿਫਤਾਰ ਕੀਤਾ ਗਿਆ ਲੁਧਿਆਣੇ ਦੇ ਵਿੱਚ, ਪਿਛਲੇ ਮਤਲਬ ਸਾਲ ਗ੍ਰਿਫਤਾਰ ਕੀਤਾ ਗਿਆ। ਟਾਈਮਸ ਨਾਓ ਦੀ ਪੱਤਰਕਾਰ ਸੀਗੀ, ਇੱਕੀ ਬਾਈ ਸਾਲ ਦੀ ਉਮਰ ਸੀਗੀ, ਉਹਦਾ ਕੋਈ ਕਸੂਰ ਨਹੀਂ ਸੀਗਾ। ਤਾਂ ਮੰਨ ਲਓ ਪੁਲਿਸ ਵਾਲੇ ਆਪਣਾ ਨੰਬਰ ਬਣਾਉਣ ਵਾਸਤੇ ਜਾਂ ਕਿਸੇ ਰਾਜਨੀਤਿਕ ਦੇ ਇਸ਼ਾਰੇ ਤੇ ਇਸ ਤਰ੍ਹਾਂ ਦਾ ਕੰਮ ਕਰ ਰਹੇ ਨੇ, ਨੁਕਸਾਨ ਕਿਸ ਦਾ ਹੋਣਾ ਹੈ ਜੀ, ਤੁਸੀਂ ਦੱਸੋ?
ਇਹ ਮਾਸਟਰਮਾਈਂਡ ਕੌਣ ਹੈ ਦਰਅਸਲ?
ਨੁਕਸਾਨ ਕਿਸ ਦਾ ਹੋਣਾ ਹੈ? ਪਾਰਟੀ ਦਾ ਨੁਕਸਾਨ ਹੋਣਾ ਹੈ, ਪਾਰਟੀ ਦੀ ਕ੍ਰੈਡੀਬਿਲਿਟੀ ਲੂਜ਼ ਹੁੰਦੀ ਹੈ। ਤਾਂ ਅਸੀਂ ਉਸ ਚੀਜ਼ ਦੇ ਹਮੇਸ਼ਾ ਖਿਲਾਫ
ਕੁੰਵਰ ਸਾਹਿਬ, ਕੁੰਵਰ ਸਾਹਿਬ, ਇੱਕ ਹੋਰ ਸਵਾਲ ਆਖਰੀ। ਅੰਦੋਲਨ ਚੋਂ ਨਿਕਲੀ ਆਮ ਆਦਮੀ ਪਾਰਟੀ ਦੇ ਵਿੱਚ ਲੱਗਦਾ ਨਹੀਂ ਕਿ ਫਿਰ ਇੱਕ ਵਾਰ ਅੰਦੋਲਨ ਦੀ ਲੋੜ ਹੈ ਜਿਸ ਤਰ੍ਹਾਂ ਦੇ ਹਾਲਾਤ ਬਣ ਗਏ?
ਨਹੀਂ। ਅੱਜ ਦੇਖੋ, ਪਾਰਟੀ ਖਰਾਬ ਨਹੀਂ ਹੁੰਦੀ ਹੈ ਜੀ। ਪਾਰਟੀ ਅੱਜ ਵੀ ਇਹੀ ਪਾਰਟੀ ਹੈ ਜੋ ਕਿ ਮਤਲਬ ਇੱਕ ਅੱਛੀ ਪਾਰਟੀ ਹੈ ਜੀ, ਇੱਕ ਅੱਛੀ ਪਾਰਟੀ ਹੈ। ਬਹੁਤ ਸੋਚ ਵਿਚਾਰ ਕੇ ਮੈਂ ਇਸ ਪਾਰਟੀ ਦੇ ਵਿੱਚ ਆਇਆ ਔਰ ਇਸ ਪਾਰਟੀ ਨੂੰ ਖੜੀ ਕਰਨ ਦੇ ਵਿੱਚ ਮੇਰਾ ਕਾਫੀ ਯੋਗਦਾਨ ਰਿਹਾ। ਅੱਜ ਮੈਂ ਪਹਿਲੀ ਵਾਰ ਤੁਹਾਨੂੰ ਕਹਿ ਰਿਹਾ ਜੀ, ਆਪਣੇ ਮੂੰਹੋਂ ਮੈਂ ਫਸਟ ਟਾਈਮ ਅੱਜ ਦੱਸ ਰਿਹਾ ਹਾਂ ਕਿ ਇਸ ਪਾਰਟੀ ਨੂੰ ਖੜੀ ਕਰਨ ਦੇ ਵਿੱਚ ਮੇਰਾ ਬਹੁਤ ਵੱਡਾ ਯੋਗਦਾਨ ਰਿਹਾ। ਅਦਰਵਾਈਜ਼ ਮੈਂ ਜੇਕਰ ਆਈਪੀਐਸ ਦੀ ਨੌਕਰੀ ਨਹੀਂ ਛੱਡਦਾ, ਜੇਕਰ ਮੰਨ ਲਓ ਆਮ ਆਦਮੀ ਪਾਰਟੀ ਨਹੀਂ ਜੁਆਇਨ ਕਰਦਾ, ਜੇਕਰ ਪ੍ਰਸ਼ਾਂਤ ਕਿਸ਼ੋਰ ਜੀ, ਨਾਂ ਲੈ ਕੇ ਮੈਂ ਬੋਲ ਰਿਹਾ, ਪ੍ਰਸ਼ਾਂਤ ਕਿਸ਼ੋਰ ਜੀ ਇਸਤੀਫਾ ਦੇ ਕੇ ਨਹੀਂ ਜਾਂਦੇ, ਉਹ ਕਾਂਗਰਸ ਦੇ ਸਟ੍ਰੈਟਜੀ ਮੇਕਰ ਇੱਥੇ ਹੁੰਦੇ, ਤਾਂ ਕਾਂਗਰਸ ਨੂੰ ਕੋਈ ਹਰਾ ਨਹੀਂ ਸਕਦਾ ਸੀ ਜੀ। ਮੈਂ ਕਲੀਅਰ ਕਰਦਾ ਹਾਂ। ਔਰ ਕੈਪਟਨ ਅਮਰਿੰਦਰ ਸਿੰਘ ਦੀ ਹੀ ਅੱਜ ਸਰਕਾਰ ਹੋਣੀ ਸੀ, ਸਾਡੀ ਪਾਰਟੀ ਨੂੰ ਵੀਹ, ਪੱਚੀ, ਤੀਹ ਤੱਕ ਸੀਟ ਆ ਜਾਣੀ ਸੀ। ਤੇ ਇਸ ਕਰਕੇ ਮੈਂ ਕਹਿ ਕਹਿ ਰਿਹਾ ਕਿ ਪਾਰਟੀ ਨੂੰ ਖੜੀ ਕਰਨ ਦੇ ਵਿੱਚ ਮੇਰਾ ਕਾਫੀ ਯੋਗਦਾਨ ਰਿਹਾ ਹੈ। ਇਸ ਕਰਕੇ ਮੈਨੂੰ ਦੁੱਖ ਦਰਦ ਹੁੰਦਾ ਹੈ ਕਿ ਆਪਣੀ ਪਾਰਟੀ ਨੂੰ ਬਚਾਉਣਾ ਹੈ, ਪਾਰਟੀ ਨੂੰ ਮਜ਼ਬੂਤ ਕਰਨਾ ਹੈ।
ਕੁੰਵਰ ਸਾਹਿਬ, ਲਾਸਟ ਸਵਾਲ ਹੈ, ਤੁਹਾਨੂੰ ਨਹੀਂ ਲੱਗਦਾ ਜੋ ਤੁਸੀਂ ਕਹਿ ਰਹੇ ਹੋ, ਭਾਵੇਂ ਗੱਲ ਤਾਂ ਤੁਸੀਂ ਲੋਕਾਂ ਦੀ ਕਰ ਰਹੇ ਹੋ, ਪਰ ਇਹਨੂੰ ਪਾਰਟੀ ਦੇ ਜਿਹੜੇ ਤੁਹਾਡੇ ਵਿਰੋਧੀ ਨੇ ਉਹਨੂੰ ਬਗਾਵਤ ਕਹਿੰਦੇ ਨੇ ਕਿ ਤੁਸੀਂ ਪਾਰਟੀ ਨਾਲ ਮਤਲਬ ਪਾਰਟੀ ਨੂੰ ਕਮਜ਼ੋਰ ਕਰ ਰਹੇ ਹੋ।
ਨਹੀਂ, ਨਹੀਂ, ਉਹ ਲੋਕ, ਅਸੀਂ ਪਾਰਟੀ ਨੂੰ ਮਜ਼ਬੂਤ ਕਰਦੇ ਹਾਂ। ਜਿਹਨਾਂ ਲੋਕਾਂ ਦੀ ਤੁਸੀਂ ਗੱਲ ਕੀਤੀ ਨੇ ਜੀ, ਜਿਹਨਾਂ ਲੋਕਾਂ ਦੀ ਕਿ ਜੋ ਲੋਕ ਕਹਿ ਰਹੇ ਨੇ, ਉਹ ਫਸਲੀ ਬਟੇਰ ਨੇ ਜੀ, ਫਸਲੀ ਬਟੇਰ, ਠੀਕ ਹੈ ਕਿ ਨਹੀਂ? ਜੋ ਵਾਸ਼ਿੰਗ ਮਸ਼ੀਨ ਦੇ ਵਿੱਚ ਉਹ ਦੋਨੋਂ ਦੀ ਸਾਫ ਸਫਾਈ ਕਰਕੇ ਜਾਂ ਵੈਸੇ ਹੀ ਉਹਨਾਂ ਨੂੰ ਲਿਆਂਦਾ ਗਿਆ, ਉਹ ਜਿਹੜੇ ਲੋਕ ਨੇ ਉਹ ਫਸਲੀ ਬਟੇਰ ਨੇ। ਤੋ ਕਹਾਵਤ ਹੈ, ਪਿੰਡਾਂ ਦੇ ਵਿੱਚ ਕਹਾਵਤ ਚੱਲਦੀ ਹੈ ਨਾ, ਫਸਲੀ ਬਟੇਰੇ ਨਾ ਤੇਰੇ ਨਾ ਮੇਰੇ, ਜਿੱਥੇ ਲੱਭੇ ਚੋਗਾ ਉੱਥੇ ਲਾਏ ਡੇਰਾ, ਠੀਕ ਹੈ ਕਿ ਨਹੀਂ? ਤੇ ਉਹ ਲੋਕ ਕਹਿੰਦੇ ਨੇ ਜੀ, ਅਸੀਂ ਪਾਰਟੀ ਦੀ ਮਜ਼ਬੂਤੀ, ਸਰਕਾਰ ਦੀ ਮਜ਼ਬੂਤੀ ਦੀ ਗੱਲ ਕਰਦੇ ਹਾਂ, ਵਕਾਲਤ ਕਰਦੇ ਹਾਂ।
ਸਰ, ਕਿਤੇ ਪਿੱਛੇ ਐਵੇਂ ਖਬਰ ਆਈਆਂ ਸੀ ਕਿ ਤੁਸੀਂ ਪਾਰਟੀ ਬਦਲਣ ਜਾ ਰਹੇ ਹੋ ਇਹਨਾਂ ਇਹਨਾਂ ਦੀ।
ਮਾਫੀ ਕਰ ਦਿਓ, ਮੈਂ ਤਾਂ ਆਪਣੀ ਪਾਰਟੀ ਦੀ ਮਜ਼ਬੂਤੀ ਦੀ ਗੱਲ ਕਰ ਰਿਹਾ ਹਾਂ ਜੀ।